ਪੰਜਾਬ ਦੇ ਹੁਸ਼ਿਆਰਪੁਰ ਤੋਂ ਕੈਨੇਡਾ ਆ ਕੇ ਵਸੇ ਰਿਟਾਇਰਡ ਡਿਟੈਕਟਿਵ ਰਜਿੰਦਰ ਸਿੱਧੂ ਨੇ ਟੋਰਾਂਟੋ ਪੁਲਿਸ ਵਿੱਚ ਭਰਤੀ ਹੋਣ ਦਾ ਸੁਪਨਾ 1974 ਵਿੱਚ ਦੇਖਿਆ, ਜਿਸ ਤੋਂ ਬਾਅਦ ਉਹਨਾਂ ਨੇ ਨਾ ਸਿਰਫ ਇਹ ਸੁਪਨਾ ਪੂਰਾ ਕਰਕੇ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕੀਤੀ, ਉਹਨਾਂ ਨੇ ਨਾਲ ਹੀ ਆਪਣੇ ਦੋ ਬੇਟਿਆਂ ਨੂੰ ਟੋਰਾਂਟੋ ਪੁਲਿਸ ਵਿੱਚ ਸੇਵਾਵਾਂ ਨਿਭਾਉਣ ਲਈ ਪ੍ਰੇਰਿਤ ਵੀ ਕੀਤਾ। ਸਾਡੇ ਨਾਲ ਗੱਲ ਕਰਦਿਆਂ ਹੋਇਆਂ ਉਹਨਾਂ ਨੇ ਆਪਣੇ ਸਫ਼ਰ ਦੇ ਕੁਝ ਜ਼ਰੂਰੀ ਪੜਾਅ ਸਾਡੇ ਨਾਲ ਸਾਂਝੇ ਕੀਤੇ।
ਤੇ ਅਗਰ ਤੁਹਾਨੂੰ ਕੋਈ ਐਸਾ ਮਸਲਾ ਹੈ ਜਿੱਥੇ ਤੁਸੀਂ ਯੂਨੀਫਾਰਮ ਪੁਲਿਸ ਨੂੰ ਨਹੀਂ ਸੱਦਣਾ ਚਾਹੁੰਦੇ, ਘਰ ਦੀ ਡੋਮੈਸਟਿਕ ਆ, ਬੱਚਿਆਂ ਦੇ ਇਸ਼ੂ ਸੀਗੇ, ਆਪਣੀ ਵਾਇਲੈਂਸ, ਡੋਮੈਸਟਿਕ ਵਾਇਲੈਂਸ ਵਾਲਾ, ਉਹ ਸਾਨੂੰ ਫੋਨ ਕਰਦੇ ਹੁੰਦੇ ਸੀ ਤੇ ਅਸੀਂ ਜਾ ਕੇ ਉਹਨਾਂ ਦੇ ਪ੍ਰੋਬਲਮ ਵਗੈਰਾ ਸੋਲਵ ਕਰਦੇ ਰਹੇ ਹਾਂ। ਤੇ ਉੱਥੇ ਮੈਂ ਕੀਤਾ 8-9 ਸਾਲ ਕੰਮ ਤੇ ਫਿਰ ਮੇਰੀ ਟ੍ਰਾਂਸਫਰ ਹੋ ਗਈ ਇੰਟੈਲੀਜੈਂਸ 'ਚ ਤੇ ਮੇਰੇ ਲਾਸਟ ਜਿਹੜੇ 15 ਸਾਲ ਸੀਗੇ, ਉਹ ਮੈਂ ਇੰਟੈਲੀਜੈਂਸ ਵਿੱਚ ਡਿਟੈਕਟਿਵ ਦਾ ਕੰਮ ਕੀਤਾ।
ਉਹਨਾਂ ਦੇ ਦੋਨੋਂ ਬੇਟੇ ਡਿਟੈਕਟਿਵ ਅਜੇ ਸਿੱਧੂ ਅਤੇ ਸਟਾਫ ਸਰਜੈਂਟ ਵਿਜੇ ਸਿੱਧੂ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਟੋਰਾਂਟੋ ਪੁਲਿਸ ਨਾਲ ਪਿਛਲੇ ਲਗਭਗ 23 ਸਾਲਾਂ ਤੋਂ ਜੁੜੇ ਹੋਏ ਹਨ, ਪਰ ਦੋਹਾਂ ਦਾ ਸਫ਼ਰ ਅਲੱਗ ਰਿਹਾ।
ਇਹਦਾ ਨਹੀਂ ਸੀ ਮੈਨੂੰ, ਵੱਡੇ ਦਾ ਵਿਜੇ ਦਾ, ਇਹਦਾ ਸੀ, ਕਿਉਂਕਿ ਕਿਸੇ ਕਿਸੇ ਦਿਨ ਮੈਂ ਕੰਮ ਤੋਂ ਜਦੋਂ ਵਾਪਸ ਆਉਂਦਾ ਸੀ, ਜਦੋਂ ਮੈਂ ਇੰਟੈਲੀਜੈਂਸ ਕਰਦਾ ਸੀ, ਮੇਰੀ ਯੂਨੀਫਾਰਮ ਅਜੇ ਵੀ ਘਰੇ ਪਈ ਸੀ, ਲੇਕਿਨ ਇੰਟੈਲੀਜੈਂਸ ਮੈਂ ਯੂਨੀਫਾਰਮ 'ਚ ਕੰਮ ਨਹੀਂ ਸੀ ਕਰਦਾ। ਤੇ ਇਹਨੇ ਕਈ ਵਾਰੀ ਮੇਰੀ ਯੂਨੀਫਾਰਮ ਪਾ ਕੇ ਤੇ ਸਟਿਕ ਲੈ ਕੇ ਤੇ ਘਰ 'ਚ ਦੌੜਾ ਫਿਰਦਾ।
I do say.
ਹੈਂ, ਹਾਂ। ਇਹ ਉਦੋਂ ਸੀ ਮੇਰੇ ਖਿਆਲ 13, 14 ਜਾਂ 15 ਸਾਲ ਦਾ ਸੀ। ਸੋ ਉਦੋਂ ਮੈਨੂੰ ਥੋੜ੍ਹੀ ਦਾ ਫੀਲਿੰਗ ਸੀ, ਮਤਲਬ ਕਿ ਇਹਦਾ ਇੱਧਰ ਨੂੰ ਇਹ ਧਿਆਨ ਹੈਗਾ, ਪਰ ਇਹ ਥੋੜ੍ਹਾ ਕਾਹਲਾ ਜ਼ਿਆਦਾ ਸੀ ਕਿ ਮੈਂ ਜਲਦੀ ਜੁਆਇਨ ਕਰਨਾ। ਤੇ ਇਹਨੇ 19 ਇਅਰਸ ਦੀ ਏਜ ਵਿੱਚ ਅਪਲਾਈ ਕੀਤਾ। He was the youngest member of the force ever hired at the age of 19.
I think I probably knew this is what I wanted to do from about the age of 5. And I knew I was just one of those people that knew what they wanted to do and went after it. And shortly after high school, I talked to my dad and I said, "I think policing is what I want to do with my life." It's one of those jobs where every day I've come to work and I couldn't imagine myself doing anything else. I couldn't imagine working for any other organization. I've never wanted to work for any other police agency. I always wanted to be a city cop in Toronto, and I got to do it.
ਮੇਰੀ ਥੋੜ੍ਹੀ ਲਾਈਫ ਸੌਖੀ ਵੀ ਹੋ ਗਈ ਹੈ, ਇਹ ਦੋਨੋਂ ਪੁਲਿਸ 'ਚ ਹੋ ਗਏ। ਅੱਗੇ ਮੈਂ ਇਹਨਾਂ ਨੂੰ ਆਪਣੀਆਂ ਸਟੋਰੀਆਂ ਦੱਸਦਾ ਹੁੰਦਾ ਸੀ ਤੇ ਹੁਣ ਮੈਂ ਚੁੱਪ ਬੈਠਾ ਰਹਿੰਦਾ ਤੇ ਇਹ ਮੈਨੂੰ ਆਣ ਕੇ ਆਪਣੀ
ਜਿੱਥੇ ਇੱਕ ਪਾਸੇ ਡਿਟੈਕਟਿਵ ਅਜੇ ਸਿੱਧੂ ਨੇ ਪੁਲਿਸਿੰਗ ਨੂੰ ਬਚਪਨ ਤੋਂ ਹੀ ਚੁਣ ਕੇ 19 ਸਾਲ ਦੀ ਉਮਰ ਵਿੱਚ ਟੋਰਾਂਟੋ ਪੁਲਿਸ ਵਿੱਚ ਭਰਤੀ ਹੋ ਕੇ ਨਾਲ-ਨਾਲ ਆਪਣੀ ਪੜ੍ਹਾਈ ਪੂਰੀ ਕੀਤੀ, ਉੱਥੇ ਹੀ ਸਟਾਫ ਸਰਜੈਂਟ ਵਿਜੇ ਸਿੱਧੂ ਨੂੰ ਪੁਲਿਸ ਵਿੱਚ ਭਰਤੀ ਹੋਣ ਦੀ ਖਿੱਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਹਿਸੂਸ ਹੋਈ।
ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਅਸੀਂ ਡੈਡ ਨੂੰ ਦੇਖਦੇ ਸੀਗੇ। ਸੋ ਜਦੋਂ ਇੰਟੈਲੀਜੈਂਸ ਕੰਮ ਕਰਦਾ ਸੀਗਾ, we saw he got to meet so many VIPs of the world, the presidents and world leaders, royal family.
We were always inspired by his stories ਜਦੋਂ ਅਸੀਂ ਛੋਟੇ ਹੁੰਦੇ ਸੀਗੇ। ਸੋ ਜਦੋਂ ਮੈਂ even university ਜਾਂਦਾ ਸੀਗਾ, it was always in the back of my mind that one day I might want to get into policing. Within this career, I've had opportunities to apply what I've learned in school. So I did 2 years in a planning position. Currently, I'm helping with the rollout of a records management system. So a message to people is whatever you enjoy studying, study ਕਰੋ, and then don't let that close doors, let that open doors for you when you get into the workforce.
Retired detective Rajinder Sidhu ਦੱਸਦੇ ਹਨ ਕਿ ਉਹਨਾਂ ਦੇ ਸਮੇਂ ਵਿੱਚ ਟੈਕਨੋਲੋਜੀ ਨੇ ਇੰਨਾ ਪ੍ਰਭਾਵ ਨਹੀਂ ਸੀ ਪਾਇਆ। ਯੂਨੀਫਾਰਮ ਵੀ ਥੋੜੀ ਵੱਖਰੀ ਹੁੰਦੀ ਸੀ ਤੇ ਚੀਜ਼ਾਂ ਲਿਖ ਕੇ ਜਾਂ ਟਾਈਪਰਾਈਟਰ ਦੀ ਮਦਦ ਨਾਲ ਸੰਭਾਲੀਆਂ ਜਾਂਦੀਆਂ ਸੀ। ਦੋਨੋਂ ਬੇਟਿਆਂ ਦਾ ਪੁਲਿਸ ਵਿੱਚ ਭਰਤੀ ਹੋਣ ਨਾਲ ਉਹ ਨਵੇਂ ਸਮੇਂ ਵਿੱਚ ਪੁਲਿਸ ਦੇ ਕੰਮ ਕਰਨ ਦੇ ਤਰੀਕਿਆਂ ਨੂੰ ਵੀ ਨੇੜਿਓਂ ਸਮਝਦੇ ਹਨ। ਜ਼ਿਕਰਯੋਗ ਹੈ ਕਿ ਮੌਜੂਦਾ ਸਮੇਂ ਵਿੱਚ ਪੁਲਿਸਿੰਗ ਲਈ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਤੇ ਇਹ ਪਰਿਵਾਰ ਨੌਜਵਾਨਾਂ ਲਈ ਇੱਕ ਪ੍ਰੇਰਣਾ ਦਾ ਸਰੋਤ ਹੈ। ਇਸ ਦੇ ਨਾਲ ਨਾਲ ਉਹਨਾਂ ਪੁਲਿਸ ਵਿੱਚ ਭਰਤੀ ਹੋਣ ਦੇ ਚਾਹਵਾਨ ਨੌਜਵਾਨਾਂ ਨੂੰ ਵੀ ਸੁਨੇਹਾ ਦਿੱਤਾ।
ਕਿ ਸਕੂਲ ਜਾਓ, ਹਾਇਰ ਐਜੂਕੇਸ਼ਨ ਜ਼ਰੂਰ ਲਓ, ਗਲਤ ਕੰਮ ਨਾ ਕਰੋ, ਪੁਲਿਸ ਨਾਲ ਕੋਈ ਟੱਕਰ ਨਾ ਲਓ ਕਿਸੇ ਕਿਸਮ ਦੀ, ਕਿਉਂਕਿ ਕੋਈ ਕ੍ਰਿਮੀਨਲ ਰੈਕੋਰਡ ਜਾਂ ਕੋਈ ਡਰਿੰਕਿੰਗ ਡਰਾਈਵਿੰਗ ਦਾ ਕੋਈ ਵੀ ਕੇਸ ਲੱਗ ਗਿਆ, ਤੁਸੀਂ ਪੁਲਿਸ 'ਚ ਨਹੀਂ ਹੋ ਸਕਦੇ। ਸੋ ਆਪਣੇ ਆਪ ਨੂੰ ਕਲੀਨ ਰੱਖੋ, ਆਪਣਾ ਕ੍ਰੈਡਿਟ ਰੈਕੋਰਡ ਕਲੀਨ ਵੀ ਹੋਣਾ ਚਾਹੀਦਾ, ਤਾਂ ਕਿ ਇਹ ਨਾ ਹੋਵੇ ਕਿ ਤੁਸੀਂ ਅਪਲਾਈ ਕੀਤਾ, ਖਾਸ ਕਰਕੇ ਜਿਹੜੇ ਬੈਕਗਰਾਉਂਡ ਚੈੱਕ ਕਰਦੇ ਹੈਗੇ ਆ, ਉਹ ਤੁਹਾਡੀ ਨੇਬਰ ਸਕੂਲ ਤੋਂ ਇਲਾਵਾ ਨੇਬਰਹੁੱਡ 'ਚ ਜਾ ਕੇ ਇਕੱਲੇ ਇਕੱਲੇ ਡੋਰ ਤੋਂ ਚੈੱਕ ਕਰਦੇ ਹੈਗੇ ਆ।
Sukhpreet Kaur, Omni News.